ਸੁੱਚਾ ਸਿੰਘ ਲੰਗਾਹ ਨੇ ਸੁਖਬੀਰ ਬਾਦਲ ਦੀ ਤੁਲਨਾ ਜਿਹੜੀ ਹਰੀ ਸਿੰਘ ਨਲੂਏ ਨਾਲ ਕੀਤੀ। ਦੇਖੋ, ਹਰੀ ਸਿੰਘ ਨਲੂਆ ਇੱਕ ਸਿੱਖ ਪੰਥ ਦੀ ਬਹੁਤ ਵੱਡੀ ਸ਼ਖਸੀਅਤ ਹੈ, ਜਿਹਤੋਂ ਪਠਾਨ ਡਰਦੇ ਰਹੇ ਹੈ ਤੇ ਕਈ ਮਿਸਲਾਂ ਉਹਨੇ ਜਿੱਤ ਕੇ ਦਿੱਤੀਆਂ। ਅੱਜ ਸਿੱਖ ਰਾਜ ਦਾ ਉਹਨੂੰ ਚੌਥਾ ਥੰਮ੍ਹ ਮੰਨਿਆ ਜਾਂਦਾ। ਇੱਧਰ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ ਸੁੱਚੇ ਲੰਗਾਹ ਨੇ ਬਿਆਨਬਾਜ਼ੀ ਕੀਤੀ ਹੈ ਕਿ ਸੁਖਬੀਰ ਬਾਦਲ ਹੀ ਪ੍ਰਧਾਨ ਬਣੂਗਾ, ਸੁਖਬੀਰ ਬਾਦਲ ਬਿਨਾਂ ਅਕਾਲੀ ਦਲ ਸਰਵਾਈਵ ਨਹੀਂ ਹੋ ਸਕਦਾ। ਸੁਖਬੀਰ ਬਾਦਲ ਨੂੰ ਹਰੀ ਸਿੰਘ ਨਲੂਆ ਕਹਿ ਕੇ ਗਰਦਾਨਿਆ ਕਿ ਉਹ ਤੋਂ ਬਿਨਾਂ ਵਿਰੋਧੀ ਡਰਦੇ ਨਹੀਂ, ਵਿਰੋਧੀਆਂ ਨੂੰ ਪਠਾਨ ਕਿਹਾ। ਹੁਣ ਦੇਖੋ, ਸਿੱਖ ਇਤਿਹਾਸ ਆ ਜਿਹੜਾ ਬਹੁਤ ਵੱਡਾ ਮਨਮੱਤਾ ਇਤਿਹਾਸ ਆ ਸਾਡਾ, ਸਾਡਾ ਨਹੀਂ ਸਾਰਿਆਂ ਦਾ। ਸਭੈ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਵਾਹਰਾ ਜੀਉ, ਗੁਰਬਾਣੀ ਦਾ ਫਰਮਾਨ ਆ। ਸਾਰੇ ਗੁਰੂ ਸਾਹਿਬ ਨੇ ਸਾਰਿਆਂ ਨੂੰ ਇੱਕੋ ਜਿਹਾ ਮੰਨਿਆ। ਹੁਣ ਵਿਵਾਦ ਜਿਹੜਾ ਨਵਾਂ ਛੇੜ ਦਿੱਤਾ ਕਿ ਸੁਖਬੀਰ ਬਾਦਲ ਹਰੀ ਸਿੰਘ ਨਲੂਆ ਹੈ, ਉਹ ਚ ਨਲੂਏ ਵਾਲੇ ਕੋਈ ਗੁਣ ਹੈ? ਕੋਈ ਸਰੀਰਕ ਪੱਖੋਂ ਹੈ ਉਹਦੇ ਵਰਗਾ? ਮਤਲਬ ਇਹੋ ਜਿਹੇ ਲੋਕ ਜਿਹੜੇ ਬਿਆਨ ਦਿੰਦੇ ਐ, ਸਾਡੀਆਂ ਕਮੇਟੀਆਂ, ਸੰਸਥਾਵਾਂ, ਸਾਡੇ ਆਗੂ, ਸਿੱਖ ਬੁੱਧੀਜੀਵੀ ਜਿਹੜੇ ਸਾਡੇ ਹੈਗੇ ਐ, ਇਹਦੇ ਤੇ ਐਕਸ਼ਨ ਕਿਉਂ ਨਹੀਂ ਲੈਂਦੇ? ਕਿਉਂ ਇਹਨੂੰ ਨਾ ਤਾਂ ਸੁੱਚੇ ਲੰਗਾਹ ਨੂੰ ਸਿੱਖੀ ਦੇ ਕਨਸੈਪਟ ਬਾਰੇ ਪਤਾ ਹੈ, ਸਿੱਖ ਰਾਜ ਬਾਰੇ ਪਤਾ ਹੈ, ਕਿਉਂਕਿ ਪਹਿਲਾਂ ਨੂੰ ਅਕਾਲੀ ਦਲ ਚੋਂ ਕੱਢਤਾ ਸੀ, ਫਿਰ ਇਹ ਕਹਿੰਦਾ ਮੈਂ ਨੰਗੇ ਪੈਰੀ ਆਉਂਦਾ ਰਿਹਾ ਜੀ, ਪੰਥ ਚੋਂ ਵੀ ਛੇਕਿਆ ਸੀ, ਫਿਰ ਵਾਪਸ ਲਿਆ, ਫਿਰ ਅਕਾਲੀ ਦਲ ਨੇ ਲੈ ਲਿਆ, ਫਿਰ ਉਹੀ ਗੱਲਾਂ ਬਾਤਾਂ। ਸਾਰੇ ਲੋਕਾਂ ਨੂੰ ਭਲੀ ਭਾਂਤ ਪਤਾ ਹੈ, ਚੰਗੇ ਮਾੜੇ ਹਰੇਕ ਬੰਦੇ ਤੋਂ ਕੰਮ ਹੁੰਦੇ ਹੈ, ਗਲਤੀਆਂ ਹੁੰਦੀਆਂ, ਪਰ ਗਲਤੀ ਨਾਲੋਂ ਬੱਜਰ ਗਲਤੀ ਕਰਨੀ ਮਾੜੀ ਹੈ। ਇੱਕ ਵੀਡੀਓ ਵਾਇਰਲ ਹੋਈ ਸੀ, ਬਲਾਤਕਾਰ ਦਾ ਪਰਚਾ ਦਰਜ ਹੋਇਆ, ਚਲੋ ਕਿਵੇਂ ਨਾ ਕਿਵੇਂ ਜਾ ਕੇ ਉਹ ਨਿਬੜਿਆ, ਗਵਾਹੀਆਂ ਮੁਕਰਾਈਆਂ, ਬਰੀ ਹੋ ਗਿਆ। ਐਫ ਆਈ ਆਰ ਨੰਬਰ ਬਾਨਵੇਂ ਪਤਾ ਨਹੀਂ ਤਰਾਨਵੇਂ ਹੈ। ਤਾਂ ਉਹਦੇ ਵਿੱਚ ਕੀ ਹਰਕਤਾਂ ਕਰਦਾ ਹੈ। ਇਹੋ ਜਿਹੇ ਬੰਦੇ ਜਿਹੜੇ ਹੈਗੇ ਆ, ਇਹ ਸਾਡੇ ਆਗੂ ਬਣਾਏ ਹੋਏ ਆ। ਜਦੋਂ ਐਡੀ ਬੱਜਰ ਕੁਰਹਿਤ ਹੋ ਜੇ ਤਾਂ ਉਹਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਕੋਰ ਕਮੇਟੀ ਨੂੰ ਸਮਝਾਉਣਾ ਚਾਹੀਦਾ ਸੀ ਵੀ ਭਾਈ ਇਹ ਤੋਂ ਬਾਅਦ ਤੂੰ ਸੋਚ ਸਮਝ ਕੇ ਬਿਆਨ ਦਿਆ ਕਰ, ਵੋਟਾਂ ਸਾਨੂੰ ਪਹਿਲਾਂ ਹੀ ਚਾਰ ਪੰਜ ਪੈਂਦੀਆਂ, ਇੱਕ ਬੰਦੇ ਨੂੰ ਪੰਜ ਚਾਰ ਵੋਟਾਂ ਪੈਂਦੀਆਂ ਤੇ ਤੇਰੇ ਨਾਲ ਜਮਾਂ ਟੁੱਟ ਜਾਣਗੀਆਂ।
ਹੁਣ ਹਿੱਕ ਤੇ ਥਾਪੀਆਂ ਮਾਰ ਮਾਰ ਕੇ, ਪੱਟਾਂ ਤੇ ਥਾਪੀਆਂ ਦਾ ਮਾਰਦਾ ਸੁਣਿਆ, ਹਿੱਕ ਤੇ ਹੱਥ ਮਾਰ ਮਾਰ ਕੇ ਕਹਿੰਦਾ ਸੀ ਐਂ ਕਰਾਂਗੇ, ਸਤਾਈ ਦੇ ਵਿੱਚ ਸਰਕਾਰ ਬਣਾਵਾਂਗੇ। ਲੰਗਾਹ ਸਾਹਿਬ, ਕਿਹੜੀ ਸਰਕਾਰ ਬਣਾਓਗੇ? ਤੁਹਾਨੂੰ ਕੋਈ ਪੰਚਾਇਤ ਮੈਂਬਰ ਨਹੀਂ ਬਣਾਉਂਦਾ, ਨਾ ਤੈਨੂੰ ਨਾ ਸੁਖਬੀਰ ਬਾਦਲ ਨੂੰ। ਪੰਚਾਇਤ ਮੈਂਬਰ ਨਹੀਂ ਬਣਾਉਂਦਾ ਕੋਈ। ਆਹ ਗੱਲਾਂ ਜਿਹੜੀਆਂ ਨਲੂਏ ਵਾਲੀਆਂ ਕਹਿ ਕੇ ਤੁਸੀਂ ਪੁਕਾਰ ਰਹੇ ਹੋ, ਤਾਂ ਬਾਦਲ ਪਰਿਵਾਰ ਤਾਂ ਪਹਿਲਾਂ ਪੇਸ਼ੀਆਂ ਭੁਗਤਦਾ ਫਿਰਦਾ ਅਕਾਲ ਤਖਤ ਸਾਹਿਬ ਤੇ, ਮਾਫੀਆਂ ਮੰਗਦੇ ਫਿਰਦੇ ਐ। ਜੇ ਜਥੇਦਾਰਾਂ ਨੇ ਕੋਈ ਸਜ਼ਾ ਸੁਣਾ ਦਿੱਤੀ, ਉਹਨੂੰ ਲਾਂਭੇ ਕਰ ਦਿੱਤਾ, ਫਿਰ ਅਕਾਲ ਤਖਤ ਦਾ ਫੈਸਲਾ ਉਹਨੂੰ ਮੰਨਣਾ ਨਹੀਂ। ਆ ਨਵਾਂ ਵਿਵਾਦਿਤ ਬਿਆਨ ਦੇ ਕੇ ਅਕਾਲੀ ਦਲ ਨੂੰ ਫਿਰ ਕਟਹਿਰੇ ਵਿੱਚ ਖੜਾ ਕਰਤਾ। ਬਣਾ ਲਓ ਸਿੱਖਾਂ ਦਾ, ਇਹਦਾ ਨਾਲ ਕੀ ਮਤਲਬ ਹੈ? ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚਾਹੇ ਸੁਖਬੀਰ ਬਾਦਲ ਨੂੰ ਬਣਾਓ, ਚਾਹੇ ਬਾਦਲ ਪਰਿਵਾਰ ਦੇ ਕਿਸੇ ਹੋਰ ਨੂੰ ਬਣਾਓ, ਏ ਬੀ ਸੀ ਜਿਹਨੂੰ ਮਰਜ਼ੀ ਬਣਾਓ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਕਿਸੇ ਦਾ। ਪਰ ਜਿਹੜੀਆਂ ਹਰੀ ਸਿੰਘ ਨਲੂਏ ਵਾਲੀਆਂ ਗੱਲਾਂ ਕਰਦੇ, ਸਰਦਾਰ ਹਰੀ ਸਿੰਘ ਨਲੂਆ ਜਿਹਨੇ ਕਈ ਮਿਸਲਾਂ ਜਿੱਤ ਕੇ ਦਿੱਤੀਆਂ, ਰਹਿੰਦੀ ਦੁਨੀਆ ਤੱਕ ਉਹਦਾ ਨਾਮ ਰਹੂਗਾ ਜੁਗੋ ਜੁਗ। ਔਰ ਉਹਨੇ ਧਰਮ ਦੀ ਖਾਤਰ, ਸਿੱਖ ਕੌਮ ਦੀ ਖਾਤਰ, ਮਨੁੱਖਤਾ ਦੀ ਖਾਤਰ ਆਪਣੇ ਪਰਿਵਾਰ ਨੂੰ ਵਾਰਿਆ ਤੇ ਆਪਣੇ ਆਪ ਨੂੰ ਵਾਰਿਆ। ਤੇ ਅੱਜ ਹਰੀ ਸਿੰਘ ਨਲੂਆ ਦੇ ਨਾਂ ਤੇ ਓਰਾ ਜ਼ਮੀਨ ਨਹੀਂ ਵੀ ਉਹਨੇ ਕੋਈ ਬਣਾਈ ਹੋਵੇ, ਜਿਹੜਾ ਆਪਦਾ ਘਰ ਸੀ ਉਹਨੂੰ ਵੀ ਸਿੱਖ ਕੌਮ ਦੇ ਹਵਾਲੇ ਕੀਤਾ। ਪਰ ਅੱਜ ਸਾਰੀ ਸਿੱਖ ਕੌਮ ਉਹਨੂੰ ਬਹਾਦਰ ਯੋਧਾ ਸੂਰਬੀਰ ਮੰਨਦੀ ਹੈ, ਮੰਨਦੀ ਹੈ, ਮੰਨਦੀ ਰਹੂਗੀ ਤੇ ਅੱਗੇ ਵੀ ਮੰਨੇਗੀ। ਤੇ ਦੂਜੇ ਪਾਸੇ ਸੁਖਬੀਰ ਬਾਦਲ ਨੇ ਕੀ ਕੁਛ ਬਣਾਇਆ? ਬੱਸਾਂ, ਕਾਰਾਂ, ਹੋਟਲ, ਪੰਪ, ਜ਼ਮੀਨਾਂ, ਬੜਾ ਕੁਛ ਆ, ਲੋਕਾਂ ਨੂੰ ਪਤਾ, ਬਾਰ-ਬਾਰ ਕਹਿਣ ਨਾਲ ਮੈਲ ਧੋਣੀ ਵੀ ਕੋਈ ਚੰਗੀ ਗੱਲ ਨਹੀਂ। ਤੇ ਸੁੱਚੇ ਲੰਗਾਹ ਬਾਰੇ ਵੀ ਪਤਾ ਵੀ ਕੀ ਗੱਲਬਾਤ ਹੈ। ਮਤਲਬ ਸੱਚ ਤਾਂ ਬੋਲੇ ਸ਼ਾਨ ਨਹੀਂ ਕੀ ਬੋਲੇ, ਜਿਹਦੇ ਵਿੱਚ ਸੌ ਗਲੀ ਹੈ। ਮੇਰੇ ਵਰਗਾ ਬੰਦਾ ਇੱਕ, ਮੰਨ ਲਓ ਮੈਂ ਗਲਤ ਹੈ ਤਾਂ ਦੂਜੇ ਨੂੰ ਮੈਂ ਨਸੀਹਤ ਦੇਵਾਂ, ਪਹਿਲਾਂ ਇਸ ਇਸ ਬਾਰੇ ਗਿਆਨ ਪ੍ਰਾਪਤ ਕਰ ਲਈਦਾ ਹੁੰਦਾ ਹੈ ਕਿ ਉਹ ਬੰਦੇ ਦੀ ਤੁਲਨਾ ਉਸ ਨਾਲ ਕੀਤੀ ਜਾ ਸਕਦੀ ਹੈ। ਇਹ ਹੁਣ ਵਜ਼ੀਰੀਆਂ ਭਾਲਦੇ ਹੈ ਕਿ ਮੈਂ ਕੈਬਨਿਟ ਦਾ ਹਿੱਸਾ ਹੋਵਾਂ। ਸੁਖਬੀਰ ਬਾਦਲ ਕਹੇ ਵੀ ਸੁੱਚਾ ਬਹੁਤ ਚੰਗਾ ਹੈ, ਸੁੱਚਾ ਲੰਗਾਹ ਹੋ ਗਿਆ, ਵਲਟੋਹਾ ਸਾਹਿਬ ਹੋ ਗਏ, ਹੋਰ ਦੋ ਤਿੰਨ ਹੈ। ਬਿਨਾਂ ਮਤਲਬ ਦੀ ਲੜਾਈ ਹੈ ਜਿਹੜੀ ਇਹ ਲੋਕਾਂ ਨਾਲ ਮੁੱਲ ਲੈਂਦੇ ਆ।
ਇਹ ਜਿਹੜਾ ਨਵਾਂ ਬਿਆਨ ਦਿੱਤਾ ਹੈ, ਇਹਦੇ ਨਾਲ ਸਿੱਖ ਕੌਮ ਜਿਹੜੀ ਸਾਡੀ ਨਵੀਂ ਪਨੀਰੀ ਆ, ਉਹ ਕੀ ਸੋਚੂਗੀ ਵੀ ਹਰੀ ਸਿੰਘ ਨਲੂਆ ਯਾਰ ਸੁਖਬੀਰ ਬਾਦਲ ਵਾਲਾ ਕੰਮ ਕਰਦਾ ਸੀ, ਜਾਂ ਸੁਖਬੀਰ ਬਾਦਲ ਹਰੀ ਸਿੰਘ ਨਲੂਆ ਵਾਲਾ ਕੰਮ ਕਰੇ। ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀਡੀਓ ਬਣਦੀਆਂ ਜਾਂ ਕਲਿੱਪਾਂ ਬਣਦੀਆਂ ਜਾਂ ਮਤਲਬ ਕੋਈ ਆਪਾਂ ਬਿਆਨ ਦਿੰਦੇ ਆ, ਇਹ ਔਨ ਰਿਕਾਰਡ ਹੈ, ਜਿਹੜੀ ਸਟੇਟਮੈਂਟ ਦਰਜ ਹੋ ਜਾਂਦੀ ਹੁੰਦੀ ਹੈ, ਜਿਵੇਂ ਆ ਬਾਜਵਾ ਦੇ ਕੇ ਫਸ ਗਿਆ ਬਿਆਨ ਬੰਬਾਂ ਵਾਲੇ ਬਾਰੇ। ਸੋ ਇਸ ਕਰਕੇ ਜਿਹੜੇ ਸਾਡੇ ਬੁੱਧੀਜੀਵੀ ਲੋਕ ਹੈ, ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ, ਸ਼੍ਰੋਮਣੀ ਕਮੇਟੀ ਹੈ, ਸਿੱਖ ਸੰਸਥਾਵਾਂ ਹੈ, ਇਹੋ ਜਿਹੇ ਜਿਹੜੇ ਸੁੱਚਾ ਲੰਗਾਹ ਵਰਗਿਆਂ ਤੇ ਐਕਸ਼ਨ ਲੈਣਾ ਜ਼ਰੂਰੀ ਬਣਦਾ। ਤੁਸੀਂ ਸਮੇਤ ਅਕਾਲੀ ਦਲ, ਸਮੇਤ ਬਾਦਲ ਕੇ, ਸਮੇਤ ਸੁੱਚਾ ਲੰਗਾਹ ਹਰੀ ਸਿੰਘ ਨਲੂਏ ਦੇ ਪੈਰ ਵਰਗੇ ਵੀ ਨਹੀਂ ਭਾਈ। ਉਹ ਲੋਕ ਜਿਹੜੇ ਸੀ ਕਰੈਕਟਰ ਦੇ ਧਣੀ ਸੀ, ਤੇ ਤੁਹਾਡੇ ਤਾਂ ਪੱਲੇ ਧੇਲੇ ਕੁਝ ਨਹੀਂ ਕਿਸੇ ਦੇ। ਇਸ ਕਰਕੇ ਇਹੋ ਜਿਹੀਆਂ ਤੁਲਨਾ ਕਰਨੀਆਂ ਇੱਕ ਬੜੀਆਂ ਮੰਦਭਾਗੀ ਗੱਲਾਂ ਕਰਨੀਆਂ ਨੇ। ਇਹੋ ਜਿਹੇ ਬੰਦਿਆਂ ਦੇ ਖਿਲਾਫ ਹੈ ਜਿਹੜੀ ਸਿੱਖ ਕੌਮ ਹੈ ਉਹ ਕਾਰਵਾਈ ਕਰੇ। ਨਹੀਂ, ਜਦੋਂ ਇਲੈਕਸ਼ਨ ਆਉਂਦੇ ਆ ਉਦੋਂ ਇੱਕ ਬਟਨ ਦਬਾ ਕੇ ਇਹਨਾਂ ਨੂੰ ਠੋਕ ਕੇ ਰੱਖਿਆ ਕਰੋ। ਜੋ ਬੰਦਾ ਬੱਜਰ ਕੁਰਹਿਤ ਕਰ ਜੇ ਮੇਰੇ ਵਰਗਾ, ਦੁਬਾਰੇ ਉਹਨੂੰ ਸਿਰ ਚੁੱਕਣਾ ਸਿਰ ਚੁੱਕਣ ਨਹੀਂ ਦੇਣਾ ਚਾਹੀਦਾ। ਸਿੱਖ ਕੌਮ ਇੱਕ ਮਹਾਨ ਕੌਮ ਹੈ ਤੇ ਹਰੀ ਸਿੰਘ ਨਲੂਏ ਵਰਗੇ ਇੱਕ ਸਾਡੇ ਸਿੱਖ ਕੌਮ ਦੇ ਸਰਮਾਇਆ ਹਨ ਬਹੁਤ ਵੱਡੇ, ਇਹ ਤਾਂ ਕੁਝ ਵੀ ਨਹੀਂ ਕਰ ਸਕਦੇ। ਸੋ ਸੁੱਚਾ ਸਿੰਘ ਲੰਗਾਹ ਨੂੰ ਬੇਨਤੀ ਕਰਦੇ ਆ ਵੀ ਸੋਚ ਸਮਝ ਕੇ ਭਾਈ ਬਿਆਨਬਾਜ਼ੀ ਕਰਿਆ ਕਰ। ਜੇ ਪੰਥ ਚੋਂ ਛੇਕਿਆ ਸੀ ਤੈਨੂੰ ਵਾਪਸ ਲੈ ਲਿਆ, ਅਕਾਲੀ ਦਲ ਨੇ ਵਾਪਸ ਲੈ ਲਿਆ, ਇਹ ਨਹੀਂ ਹੈਗਾ ਵੀ ਤੇਰੇ ਕੋਈ ਪਾਪ ਤੇਰੇ ਕਰਮ ਕੀਤੇ ਹੋਏ ਧੋਤੇ ਗਏ। ਉਹ ਤਾਂ ਵੀਡੀਓ ਐਫ ਆਈ ਆਰਾਂ ਉਹ ਤਾਂ ਦਰਜ ਪਈਆਂ ਨਾ। ਲੋਕ ਜਦੋਂ ਤੂੰ ਗੱਲਾਂ ਕਰਦਾ ਸੁਣ ਕੇ ਫਿਰ ਹੱਸਦੇ ਐ ਤੇ ਤੁਹਾਨੂੰ ਇਹ ਲੱਗਦਾ ਵੀ ਸਾਨੂੰ ਸੁਣਦੇ ਐ। ਇਸ ਕਰਕੇ ਇਹੋ ਜਿਹੇ ਲੋਕਾਂ ਤੇ ਜਿਹੜੀ ਹੈਗੀ ਆ ਕਾਰਵਾਈ ਹੋਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।